ਹਰੀ ਸਿੰਘ ਜੀ ਨਲੂਆ ਅਖੀਰਲੇ ਸਮੇਂ ਜੋ ਖਾਲਸੇ ਪੰਥ ਨੂੰ ਉਹਨਾਂ ਬੇਨਤੀਆਂ ਕੀਤੀਆਂ, ਉਹਦਾ ਇਹ kavita ਦੇ ਵਿੱਚ ਵਰਣਨ ਹੈ ਜੀ। ਹਰੀ ਸਿੰਘ ਨਲੂਆ ਸਿਘਾਂ ਨੂੰ ਬੋਲਦਾ, ਸਿੰਘਾਂ ਅੱਗੇ ਗਠੜੀ ਦੁੱਖਾਂ ਦੀ ਫੋਲਦਾ ਵੀਰੋ, ਸਿੰਘਾਂ ਅੱਗੇ ਗਠੜੀ ਦੁੱਖਾਂ ਦੀ ਫੋਲਦਾ। ਕਰਦਾ ਭਜਨ ਇੱਕ ਓੰਕਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰੋ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਖਾਲਸੇ ਦੀ ਸ਼ਾਨ ਮੁਗਲਾਂ ਨੂੰ ਰੜਕੇ, ਆਪ ਵਿੱਚ ਤੇਗ ਨਾ ਸਿੰਘਾਂ ਦੀ ਖੜਕੇ ਵੀਰੋ, ਆਪ ਵਿੱਚ ਤੇਗ ਨਾ ਸਿੰਘਾਂ ਦੀ ਖੜਕੇ। ਗੱਦੀ ਤੋਂ ਨਾ ਰੌਲਾ ਪੈ ਜਾਏ ਦਸਤਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਮਾਰਗ ਸਚਾਈ ਦੇ ਤੇ ਸਦਾ ਚੱਲ ਕੇ, ਆਪ ਵਿੱਚ ਖਾਲਸਾ ਜੀ ਰਹੋ ਰਲ ਕੇ, ਖਾਲਸਾ ਜੀ ਆਪ ਵਿੱਚ ਰਹੋ ਰਲ ਕੇ। ਕਰਨਾ ਹੈ ਸੌਦਾ ਸੱਚ ਦੇ ਵਿਚਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰੋ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਖਾਲਸੇ ਚ ਲੁਕੇ ਬੈਠੇ ਕਈ ਗਦਾਰ ਜੇ, ਉਂਝ ਅਖਵਾਉਂਦੇ ਪੂਰੇ ਵਫਾਦਾਰ ਜੇ ਵੀਰੋ, ਉਂਝ ਅਖਵਾਉਂਦੇ ਪੂਰੇ ਵਫਾਦਾਰ ਜੇ। ਖਾਲਸੇ ਚ ਲੁਕੇ ਬੈਠੇ ਕਈ ਗਦਾਰ ਜੇ, ਉਂਝ ਅਖਵਾਉਂਦੇ ਪੂਰੇ ਵਫਾਦਾਰ ਜੇ ਵੀਰੋ, ਉਂਝ ਅਖਵਾਉਂਦੇ ਪੂਰੇ ਵਫਾਦਾਰ ਜੇ। ਰੱਖਣਾ ਧਿਆਨ ਸਾਡੇ ਵਫਾਦਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਜੰਗੀ ਜਰਨੈਲਾਂ ਦਾ ਧਿਆਨ ਰੱਖਣਾ, ਧਰਮੀਆਂ ਦਾ ਕਾਇਮ ਸਨਮਾਨ ਰੱਖਣਾ, ਧਰਮੀਆਂ ਦਾ ਕਾਇਮ ਸਨਮਾਨ ਰੱਖਣਾ। ਆਸਰਾ ਤਕਾਉਣਾ ਢਾਲ ਤਲਵਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਸੱਚ ਨੂੰ ਉਠਾਉਣਾ ਢਾਉਣਾ ਹੰਕਾਰ ਨੂੰ, ਜੱਗ ਸੋਭਾ ਦਿੰਦਾ ਸੱਚੇ ਸੇਵਾਦਾਰ ਨੂੰ, ਜੱਗ ਸੋਭਾ ਦਿੰਦਾ ਸੱਚੇ ਸੇਵਾਦਾਰ ਨੂੰ। ਕਰੀ ਜਾਣਾ ਕੰਮ ਪਰ ਉਪਕਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰੋ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਬਣ ਕੇ ਰਹੇ ਦੁਖੀਆਂ ਦੀ ਵਾੜ ਖਾਲਸਾ, ਆਪ ਵਿੱਚ ਹੋਇਓ ਨਾ ਦੋ ਫਾੜ ਖਾਲਸਾ, ਆਪ ਵਿੱਚ ਹੋਇਓ ਨਾ ਦੋ ਫਾੜ ਖਾਲਸਾ। ਸਿਰ ਨਜਰਾਨਾ ਏਕਤਾ ਏਕਤਾ ਨੂੰ ਸਾਰਾ ਜੱਗ ਸਤ ਕਰਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰੋ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਸਿਰ ਨਜਰਾਨਾ ਮਨਜ਼ੂਰ ਕਰ ਲਿਓ, ਫਤਿਹ ਪ੍ਰਵਾਨ ਵੀ ਜ਼ਰੂਰ ਕਰ ਲਿਓ, ਫਤਿਹ ਪ੍ਰਵਾਨ ਵੀ ਜ਼ਰੂਰ ਕਰ ਲਿਓ। ਮਸਤ ਹੈ ਵਾਰ ਸੱਚ ਦੀ ਉਚਾਰਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਵੀਰੋ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਸਾਧ ਸੰਗਤ ਜੀ, ਸਮਾਂ ਬਹੁਤ ਹੋ ਗਿਆ ਹੈ। ਇੱਥੇ ਸਮਾਪਤੀ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਆਪਾਂ ਅਰਦਾਸ ਕਰਨੀ ਹੈ।